ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੱਦ ਹੋ ਗਈ ਯਾਰਾ ਐਨੀ ਧੱਕੇਸ਼ਾਹੀ ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ ਜਮਈ ਆਵਾਜ਼ਾਂ ਨੂੰ ਦਬ ਬੰਦ ਕੀਤਾ ਜਾ ਰਿਹਾ ਐਦਾ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ ਉਹ ਜਿਵੇਂ ਉੱਥੋਂ ਆਲੇ ইমরান ਖਾਨ ਦੇ ਮਗਰ ਪਏ ਹੋਏ ਆ ਕਿਵੇਂ ਝੂਠੇ ਦੇ ਝੂਠਾ ਮੁਕਦਮਾ ਮੜੀ ਜਾਂਦੇ ਆ ਜੇਲ੍ਹ ਦੇ ਅੰਦਰ ਬੈਠੇ ਦੀ ਉਹ ਹਾਲਾਤ ਪੰਜਾਬ ਦੇ ਹੋਏ ਪਏ ਆ ਅੱਜ ਸਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ 11 ਵਜੇ ਕਿ ਸਖਪਾਲ ਸਿੰਘ ਖਹਿਰਾ ਜਿਹੜਾ ਪਿਛਲੇ ਸਾਢੇ 3 ਮਹੀਨਿਆਂ ਤੋਂ ਬੰਦ ਹੈ ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ ਪਰ ਨਾਲ ਦੀ ਨਾਲ ਸੁਖਪਾਲ ਸਿੰਘ ਖੈਰਾ ਦੇ ਉੱਤੇ 2:10 ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ ਉੱਥੇ ਮੁਕੱਦਮਾ ਕੀ ਦਰਜ ਕੀਤਾ ਜਾਂਦਾ ਹੈ 195 A ਦਾ 195 A ਤੋਂ ਭਾਵ ਵੀ ਖੈਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਧਮਕਾ ਸਕਦਾ ਹੈ ਉਹਨਾਂ ਵੱਲ ਇੱਕ ਦਰਖਾਸਤਵਾ ਕੇ ਖੈਰ ਦੇ ਮੁਕੱਦਮਾ ਦੇ ਕੇ ਅੱਜ ਉਹਨੂੰ ਫੇਰ ਰਿਮਾਨਡ ਤੇ ਲੈ ਲਿਆ ਜਾਂਦਾ ਹੈ ਦੇਖੋ ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤਹਈਨ ਹੈ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸੈਸ਼ਨ ਕੋਰਟ ਹੋਵੇ ਉਹ ਕਦੋਂ ਜਵਾਬ ਦਿੰਦੇ ਆ ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸਰਟੀਫਾਈ ਹੁੰਦੀ ਹੈ ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਜਾਂਚ ਹੈ ਜਿਹੜਾ ਮੁਕੱਦਮਾ ਟਰਾਈਅਲ ਚੱਲਣਾ ਗਵਾਹੀਆਂ ਹੋਣੀਆਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਨਾਂ ਦੇ ਦਿਵਾ ਨਹੀਂ ਪਾਊਗਾ ਟਮਕਾਊਗਾ ਨਹੀਂ ਡਰਾਊਗਾ ਨਹੀਂ ਤਾਂ ਹੀ ਹਾਈ ਕੋਰਟਾਂ ਸੁਪਰੀਮ ਕੋਰਟਾਂ ਸੈਸ਼ਨ ਕੋਰਟਾਂ ਜਮਾਨਤ ਦੰਦੀਆਂ ਨੇ ਪਰ ਮਾਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ ਚੱਕ ਕੇ ਨਾਲ ਦੀ ਨਾਲ ਦੋ ਦਸਤੇ ਦੇ ਕੇ ਪਰਚਾ ਤੇ ਲਾ ਜਾ ਕੇ ਰਿਮਾਰਡ ਤੇ ਦੁਬਾਰਾ ਫਿਰ ਜੇਲ੍ਹ ਚ ਹੁਣੇ ਯਾਦ ਰੱਖਿਓ ਇਸ ਤੌਜਾਲਾ ਮਹਾਰਾਜ ਇਹ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ ਇਹ ਯਾਦ ਰੱਖਿਓ ਇਹ ਕਿਸੇ ਵੀ ਤਰੀਕੇ ਦੇ ਨਾਲ ਸਰਪਾਲ ਸਿੰਘ ਖੇਰੇ ਵਰਗਿਆਂ ਨੂੰ ਜੋ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਕੇ ਅੰਦਰ ਸਿੱਟਣਗੇ ਲੋਕ ਸਭਾ ਤੋਂ ਪਹਿਲਾਂ ਚਾਹੇ ਜਿਹੜੇ ਅੰਦਰ ਆ ਉਹ ਨਿਕਲ ਨਹੀਂ ਦੇਣੇ ਤੇ ਯਾਦ ਰੱਖਿਓ ਦੂਜੇ ਪਾਸੇ ਆਪਜੀ ਕਾ ਮਾਰਦੇ ਆ ਇਹ ਈੜੀ ਦੇ ਤੀਜੀ ਵਾਰੀ ਸਾਮਣ ਹੋ ਗਏ ਕੇਦਰੀਵਾਰ ਨੂੰ 10 ਦਿਨਾਂ ਆ ਕੇ ਪੰਜਾਬ ਆ ਗਿਆ ਲੋ ਕਹਿ ਰਿਹਾ ਕੇ ਜੀ ਮੈਂ ਤਾਂ ਇੱਥੇ ਆ ਕੇ ਪਾਸ਼ਨਾ ਕਰ ਰਿਹਾ ਜੀ ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ ਮੈਂ ਜੋਗਾ ਕਰ ਰਿਹਾ ਜੀ ਉਹ ਇੱਕ ਈੜੀ ਤੋਂ ਬਚੰਦਾ ਢੰਗ ਤਰੀਕਾ ਸੀ ਦੁਬਾਰਾ ਫੇਰ ਈੜੀ ਦੇ ਸਾਮਣ ਆਏ ਹੁਣ ਤੀਜੀ ਵਾਰੀ ਫੇਰ ਸਾਮਣ ਆਇਆ ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ ਆਪ ਇਹ ਕਹਿੰਦੇ ਐ ਮੋਦੀ ਧੱਕਾ ਕਰਦਾ ਐ ਮੋਦੀ ਆਪਣੀਆਂ ਏਜੰਸੀਆਂ ਨੂੰ ਈਡੀ ਹੋਵੇ, ਸੀਬੀਆਈ ਹੋਵੇ, ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ ਹੈ। ਸਾਡੇ ਦੇ ਪਰਚੇ ਕਰਾ ਰਿਹਾ ਹੈ। ਸਮਝੇ ਸਟੰਦੀ ਤਿਆਰੀ ਹੋ ਰਹੀ ਹੈ ਤੇ ਤੁਸੀਂ ਕੀ ਕਰ ਰਹੇ ਹੋ? ਅਖੌਤੀ ਡਰਾਮੇ ਬਾਜੋ। ਉਹ ਝੂਠੇ ਯਾਲੀ ਇਨਕਲਾਬੀਓ। ਉਹ ਇੰਨਾ ਧੱਕਾ, ਇੰਨਾ ਜ਼ੁਲਮ। ਤੁਸੀਂ ਇਸ ਤਰੀਕੇ ਨਾਲ ਇਹ ਲੋਕਤੰਤਰ ਯਾਰ। ਜਮੇ ਬੰਦੇ ਦੀਆਂ ਤੁਸੀਂ ਜਮੇ ਖਤਮ ਕਰ ਕਿਹੜਾ ਅਧਿਕਾਰ ਹੈ ਇੱਥੇ ਬੰਦੇ ਨੂੰ? ਕਿੱਥੇ ਰਹਿ ਗਈ ਮਨੁੱਖੀ ਅਧਿਕਾਰਾਂ ਦੀ ਗੱਲ? ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਰੋੜਾ ਪਾਉਣ ਵਾਲੇ ਲੋਕ ਆ ਜਮੀ ਚੁੱਪਾ ਯਾਰ ਆ ਜਮੀ ਜਗੋਂਦੇਰ ਨਹੀਂ ਹੋ ਰਹੀ ਆ ਬੰਦਿਆਂ ਨਾਲ ਯਾਰ ਨਾ ਉਹ ਕੋਈ ਪਾਰਟੀ ਬੋਲ ਰਹੀ ਐ ਉਹ ਨਾ ਕਾਂਗਸੀ ਬੋਲ ਰਹੇ ਆ ਉਹ ਅੰਦਰ ਖਾਤੇ ਮਿਲੇ ਹੋਇਆ ਰਾਜਪਟੇਂਦਰ ਦੇ ਭਵੰਤ ਨਾਲ ਵੀ ਕੋਈ ਗੱਲ ਨਹੀਂ ਠੋਕੀ ਰੱਖ ਅੰਦਰ ਕੋਈ ਪ੍ਰਵਾਹ ਨਹੀਂ ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਦੱਬ ਦੇ ਅੰਦਰ ਹੋਰ ਆ ਇੱਕ ਪਰਚਾ ਹੋਰ ਦੇ ਦੇ ਜਦੋਂ ਉਹ ਜਮਾਨਤ ਉਹ ਇੱਕ ਹੋਰ ਦੇ ਦੇਣਗੇ ਉਹ ਦੋ ਜੋ ਜਮਾਨਤ ਦੋ ਹੋਰ ਦੇ ਦੇਣਗੇ ਆਹੀ ਕੰਮ ਚੱਲਣਾ ਐ ਤੋ ਪੰਜਾਬ ਦੇ ਲੋਕੋ ਉਹ ਲੋਕੋ ਪੰਜਾਬ ਦੇ ਉਹ ਅੱਜ ਉਹ ਵਿਚਾਰਾ ਕਲਵੰਸ ਸਿੰਘ ਦਾ ਹੁਕੇ ਵਾਲਾ ਉਹਦੇ ਚਾਚੇਕ ਤਾਏ ਦੀ ਮੌਤ ਹੋਈ ਉਹਨੂੰ ਹਾਈ ਕੋਰਟ ਨੇ ਸ਼ੇਦ ਨਾਲ ਦੀ ਪੈਰੋਲ ਦਿੱਤੀ ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦੇ ਦੁੱਖ ਆਪਣਾ ਆਪਣੇ ਪਰਿਵਾਰ ਦਾ ਦੁੱਖ ਮਟਾ ਜਾ ਕੇ ਉਹ ਉਹਨੂੰ ਲਿਆ ਕੇ ਸੀਏਈ ਮੋਗੇ ਰੱਖ ਲਿਆ ਉਹਨੂੰ ਲਿਆ ਕੇ ਕਲਵਾਨ ਸਿੰਘ ਰਾਉਕਾ ਜਿਹੜਾ ਡਿਬਰੂਗੜ ਬੰਦ ਸੀ ਜੇਲ੍ਹ ਦੇ ਵਿੱਚ ਉਹਨੂੰ ਛੇਦਣਾ ਦੀ ਪੈਰੋਲ ਮਿਤੀ ਹੈ ਹਾਈ ਕੋਰਟ ਨੇ ਉਹ ਉਹਦੇ ਘਰੇ ਜਾਣ ਦਾ ਖਤਰੂ ਤੀ ਉਹ ਅਪਲੈ ਕਰੇ ਜਾ ਕੇ ਆਪਣੇ ਪਰਿਵਾਰ ਚ ਬੈਠ ਪਾਈ ਦੁੱਖ ਮਡਾ ਥੋੜੇ ਘਰੇ ਮੌਤ ਹੋਈ ਹੈ ਉਹ ਚੱਕ ਕੇ ਸੀਆਈ ਬੰਦ ਹੈ ਉਹਦਾ ਫਿਰ ਇੱਕ ਜੇਲ੍ਹ ਤੋਂ ਕੱਢਿਆ ਤੇ ਦੂਜੀ ਜੇਲ੍ਹ ਚ ਬੰਦ ਕਰ ਲਿਆ ਆ ਸਰਦਾਰ ਸਿੰਘ ਜਿਸ ਨੂੰ ਮਾਨ ਮਿਲਣਗੇ ਲੋਕ ਸਭਾ ਮੈਂਬਰ ਹੈ ਕਿਹਨੇ ਮਿਲ ਨਹੀਂ ਦਿੱਤਾ ਇੱਕ ਲੋਕ ਸਭਾ ਮੈਂਬਰ ਨੂੰ ਮਿਲਣ ਤੱਕ ਨਹੀਂ ਦਿੱਤਾ ਸੀਸਟਾ ਮੋਗੇ ਦੇ ਵਿੱਚ ਆਖਿਓ ਰਿਹਾ ਅੱਛੇ ਯਾਰ ਅੱਜ ਅਮਰਪਾਲ ਦੇ ਵਿਚਾਰੇ ਬਿਰਧ ਬਜ਼ੁਰਗ ਮਾਤਾ ਤੇ ਪਿਓ ਉਹ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਵਿੱਚੇ ਪੰਜਾਬ ਪੁਲਿਸ ਦੀ ਵਿੱਚੇ ਦਿੱਲੀ ਪੁਲਿਸ ਗਈ ਉੱਥੇ ਗ੍ਰਿਫਤਾਰ ਕਰ ਲੈ ਘੇਰ ਲੇ ਇੱਕ ਸਾਥੀ ਨਾਲ ਹੋਰ ਉਹਨਾਂ ਦਾ ਫੜ ਲਿਆ ਤੇ ਉਹ ਵਿਚੇ ਫੜਨੇ ਉਹ ਛੱਡੇ ਆ ਪਤਾ ਨਹੀਂ ਹਾਲੇ ਗ੍ਰਿਫਤਾਰੀ ਪਾ ਕੇ ਜੇਲ੍ਹ ਭੇਜਣਗੇ ਇਹ ਪੰਜਾਬ ਦੇ ਲੋਕੋ ਇਹ ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਭਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ ਸਭ ਸੁਣ ਗਏ ਸਾਡੇ ਲੋਕਾਂ ਨੂੰ ਯਾਰ ਐਡਾ ਧੱਕਾ ਐਡਾ ਜਨਮ ਯਾਰ ਕਿੱਥੇ ਕਾਨੂੰਨ ਯਾਰ ਕਿੱਥੇ ਆਦਾਤਾਂ ਕੋਈ ਸੁਣਵਾਈ ਨਹੀਂ ਬੰਦੇ ਦੀ ਕਮਾਲ ਹੋ ਗਈ ਆ ਜਿਹਨੂੰ ਜੀ ਕਰਦਾ ਮਰਦੀ ਚੱਕ ਕੇ ਨੂੰ ਠੋਕ ਦੇ ਯਾਰ ਇਸਕਮ ਨੂੰ ਚੁਣਿਆ ਸੀ ਹਸਤੌੜ ਜਿਹੜਾ ਆ ਮਹਾਰਾਜ ਇਸਕਮ ਨੂੰ ਚੁਣਿਆ ਸੀ ਉਹ ਵਾ ਕੇ ਜਾ ਕੇ ਪੈਗਾ ਬਸਾਕਾ ਪਟਨਾਮ ਕਹਿੰਦਾ ਮੈਂ ਪਾਸ਼ਨਾ ਕਰਨ ਗਿਆ ਜੀ ਪਤਾ ਨਹੀਂ ਕਿਹੜੀ ਪਾਸ਼ਨਾ ਕਰਦਾ ਹੈ ਉਦੋਂ ਵੇ ਲੋਕ ਸਭਾ ਦੇ ਜਾਣਾ ਪਤਾ ਨਹੀਂ ਕਿਹੜੇ ਸੂਬੇ ਮੱਧ ਪ੍ਰਦੇਸ਼ ਪਰ ਨਹੀਂ ਆਪਣੇ ਜਾਣਾ ਨੇ ਲੈ ਕੇ ਗਜ਼ਾਦ ਦੇ ਵਿੱਚ ਪੰਜਾਬ ਦੇ ਖਰਚੇ ਦੇ ਲੈ ਕੇ ਜਹਾਜ਼ ਲੈ ਕੇ ਦੀਵਾਲ ਨੂੰ ਉਹ ਬਚਾਉਂਦਾ ਫਿਰਦਾ ਹੈ ਕਦੇ ਪਾਸ਼ਨਾ ਕਰਨ ਉਹ ਇੱਥੇ ਆ ਜਾਂਦਾ ਹੈ ਕਦੇ ਵਿਸਾਖਾ ਪੜਨ ਉਹਨੂੰ ਲੈ ਕੇ ਜਾਂਦਾ 2500 ਕਰੋੜ ਰੁਪਇਆ 2500 ਕਰੋੜ ਰੁਪਇਆ ਚੜ੍ਹਦੇ ਸਾਲ ਹੀ ਕਰਜ਼ਾ ਹੋਰ ਚੱਕ ਲੈ ਆ ਕਬਾਰ ਖਰੀਦ ਲਿਆ ਆ ਥਰਮ ਪਲਾਂਟ ਜਾ ਕਬਾਰ ਖਰੀਦਨ ਖਾਤਰ 2500 ਕਰੋੜ ਰੁਪਇਆ ਹੋਰ ਪੰਜਾਬ ਦੇ ਸਿਰ ਮੜਦਾ ਸੋ ਭਰਾਵੋ ਅਪੀਲ ਆ ਤੁਹਾਨੂੰ ਪੰਜਾਬ ਦੇ ਲੋਕੋ ਬਹੁਤ ਥੋੜੇ ਬਚੇ ਆ ਬਹੁਤ ਥੋੜੇ ਬਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ ਸਾਰਿਆਂ ਨੂੰ ਇੱਕ ਕਰ ਕੇ ਜਿਆਦਾ ਮਰਵਾ ਰਹੇ ਆ ਜਾਂ ਜਲਾ ਸਤ ਰਹੇ ਆ ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ ਕਿੰਨੇ ਕ ਬੰਦੇ ਅੱਜ ਜਿਹੜੇ ਖੇਰ ਦੇ ਹੱਕ 'ਚ ਖੜ ਗਏ ਕਿੰਨੇ ਕ ਬੰਦੇ ਆ ਜੋ ਭਾਈ ਕਲਵੰਸੀ ਰੌਕ ਦੇ ਹੱਕ 'ਚ ਖੜ ਗਏ ਆਪਾਂ ਹਾਦੋਂ ਗੀਰ ਕੱਲੀਆਂ ਗੱਲਾਂ ਕਰਨ ਆਏ ਆ ਕੱਲਾ ਅਸੀਂ ਫੇਸਬੁਕਾਂ ਦੇ ਉੱਤੇ ਪੋਸਟਾਂ ਪਾਉਣ ਨੇ ਜਨਤ ਬਾਅਦ ਬਸ ਠੀਕ ਉਹ ਤੋਂ ਬਾਅਦ ਖਤਮ ਹੈ ਗੱਲ ਅਗਲੀ ਇੱਕ ਹੋਰ ਅਪੀਲ ਕਰਦਾ ਪੰਜਾਬੀਓ ਅਸੀਂ ਇਹ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਆ 14 ਤਰੀਕ ਤੋਂ ਮਾਗੀ ਵਾਲੇ ਦੇ ਸ਼ੁਰੂਆਤ ਕਰਨੀ ਹੈ ਦਮਦਮਾ ਸਾਹ ਤੋਂ ਤਲਵੰਡੀ ਸਾਹਿਬ ਤੁਰਨਾ ਸੀ ਸਾਨੂੰ ਇਹ ਕਰ ਸੁਹਾਰੀਆਂ ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦੇਣਾ ਚਾਹੁੰਦੇ ਸਰਕਾਰ ਉਦੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੋਈ ਨਾ ਕੋਈ ਘਟਨਾ ਸਾਡੇ ਨਾਲ ਵੀ ਕਰਨਾ ਚਾਹੁੰਦੀ ਹੈ 14 ਤਰੀਕ ਮਾਘੀ ਵਾਲੇ ਦਿਨ ਦਮਦਮਾ ਸਾਹ ਤੋਂ ਤੁਰਨਾ ਹੈ ਪੰਜਾਬ ਦੇ ਲੋਕਾਂ ਜਾਵਾਂਗੇ ਪੂਰੇ ਪੰਜਾਬ ਜਾਵਾਂਗੇ ਜੋ ਪੰਜਾਬ ਦੇ ਮਸਲੇ ਨੇ ਜੋ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਨਮੁਖ ਹੋਵਾਂਗੇ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸਾਂਝੇ ਕਰਾਂਗੇ ਪੰਜਾਬ ਦੇ ਲੋਕਾਂ ਨਾਲ ਰਾਹ ਕਰਾਂਗੇ ਕਿ ਦੱਸੋ ਅਸੀਂ ਪੰਜਾਬ ਨੂੰ ਇਹ ਜੰਗਾਂ ਚੋਂ ਕਿਵੇਂ ਕੱਢ ਸਕਦੇ ਆ ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੇ ਪਾਣੀ ਪੰਜਾਬ ਦੀ ਬੋਲੀ ਪੰਜਾਬ ਦੀ ਜਵਾਨੀ ਮਰ ਰਹੀ ਚੱਟੇ ਨਾਲ ਇਹਨਾਂ ਨੂੰ ਪ੍ਰਵਾਹ ਇਹ ਪਾਸ਼ਨਾ ਕਰਦੇ ਫਿਰਦੇ ਆ ਮਹਾਰਾਸ਼ਟਰ ਔਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਅਜੜੀਵਾਲ ਨੂੰ ਇੱਥੇ ਪੰਜਾਬ ਦੀ ਜਵਾਨੀ ਚੱਟੇ ਨਾਲ ਰੋਜ਼ ਮਰਦੀ ਹੈ ਪਰ ਪੰਜਾਬ ਦੇ ਲੋਕੋ ਹੁਣ ਤੁਹਾਡੇ ਹੱਥੇ ਫੈਸਲਾ ਹੈ ਤੁਸੀਂ ਕਿੱਧਰ ਖੜਨਾ ਹੈ ਇਹਨਾਂ ਬੱਚੜਾ ਨਾਲ ਖੜਨਾ ਹੈ ਪਵਨ ਸਿਆ ਸਤੋ ਜੀ ਆਹ ਮਹਾਰਾਜ ਸਾਹਿਬ ਇਹ ਦੇਣੀਆਂ ਆਂਦੀਆਂ ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ ਅੱਤ ਤੇ ਖੁਦਾ ਦਾ ਵੈਰ ਹੈ ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਪਾਵਰ ਦਾ ਤਾਕਤ ਦਾ ਅੰਨਾ ਹੋ ਗਿਆ ਤੂੰ ਇਹਨੇ ਤਾਕਤ ਦੇ ਵਿੱਚ ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦੇ ਹੀ ਕੁਝ ਨਹੀਂ ਤੈਨੂੰ ਲੱਗਦਾ ਹੈ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ ਮੈਨੂੰ ਕਿਹੜਾ ਲਾ ਸਕਦਾ ਕਿੱਥੇ ਗਿਆ 25 ਸਾਲ ਰਾਜ ਕਰਨ ਵਾਲੇ ਕਿੱਥੇ ਗਏ ਬਾਦਲ ਜਿੰਨਾ ਮੈਨੂੰ ਪਤਾ ਨਹੀਂ ਛੇਲਦਾ ਅੱਜ ਲੋਕਾਂ ਨੇ ਖਿਤਾਬ ਕੀਤਾ ਉਹਨਾਂ ਨੂੰ ਕਿੱਥੇ ਖੜੇ ਆ ਉਹ ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰਾਂ ਹਨੇਰ ਨਹੀਂ ਸਮਾਂ ਲੱਗ ਜਾਂਦਾ ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰਾ ਕੁਝ ਤਬਾਹ ਹੋ ਜਾਂਦਾ ਉਹਦੀ ਆਵਾਜ਼ ਨਹੀਂ ਉਹਦੀ ਲਾਠੀ ਦੀ ਕਹਿੰਦੇ ਆਉਂਦੀ ਪਰ ਇਹ ਦੁਨੀਆ ਦੇ ਸਾਹਮਣੇ ਸਭ ਨੰਗਾ ਹੋ ਜਾਂਦਾ ਇੱਕ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ ਜੋ ਪੰਜਾਬ ਦੀ ਜਵਾਨੀ ਦਾ ਘਾਹ ਤੁਸੀਂ ਕਰ ਰਹੇ ਏਡਾ ਧੱਕਾਸ਼ਾਈ ਕਰ ਰਿਹਾ ਅਲਾਤਾਂ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਉਹ ਵੀ ਨਹੀਂ ਮੰਨ ਰਹੇ ਸਭ ਪੰਜਾਬ ਦੇ ਲੋਕੋ ਥੱਲੇ ਆ ਗੱਲਾ ਇੱਕ ਤਾਂ ਅੰਗਰੇਜ਼ੀ ਜਿਹਾ ਲਿਖਿਆ ਕਰੋ ਪੰਜਾਬੀ ਵਿੱਚ ਕਰਦਾ ਕਰੋ ਟਿੱਪਣੀ ਮੇਰਾ ਵੀਰ ਆ ਗੁੱਡ ਜੌਬ ਰਾਈਟ ਲਾਈਸਲ ਇਹ ਨਾ ਲਿਖਿਆ ਕਰੋ ਸਲੂਟ ਜੇ ਬਰ ਖੜਨਾ ਦਾ ਬਾਈ ਨਾਲ ਖੜੋ ਸੱਦਾ ਦੇ ਰਿਆਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ 14 ਤਰੀਕ ਨੂੰ ਮਾਗੀ ਵਾਲੇ ਦਿਨ ਦੰਦਮਾ ਸਾਹਿਬ ਤਲਵੰਡੀ ਸਾਹਿਬ ਤੋਂ ਤੱਕ ਤੋਂ ਤੁਰਨਾ ਸੀ ਸ਼ੁਰੂਆਤ ਕਰਨੀ ਹੈ ਯਾਤਰਾ ਦੀ ਸਾਰੇ ਪੰਜਾਬ ਨੂੰ ਸੱਦਾ ਹੈ ਕਿ ਬਦ ਤੋਂ ਬਦ 14 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦੰਦਮਾ ਸਾਹਿਬ ਪਹੁੰਚੋ ਸਾਰੇ ਪੰਜਾਬ 'ਚ ਚਾਹੇ ਸਾਨੂੰ 1 ਸਾਲ ਲੱਗੇ 2 ਸਾਲ ਲੱਗਣ 4 ਲੱਗਣ 5 ਲੱਗਣ ਪੰਜਾਬ ਦੇ ਹਰਕ ਪਿੰਡ ਚਾਵਾਂਗੇ ਹਰਕ ਬੰਦੇ ਕੋਲੇ ਜਾਵਾਂਗੇ ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਜਿੱਥੋਂ ਤੁਰਾਂਗੇ ਤਾਂ ਦਮਾਂ ਸਾਧੋ ਤੁਰ ਕੇ ਜਿੰਨੇ ਪਿੰਡ ਰੋਜ ਕੱਢੇਗੇ ਕੱਢਾਂਗੇ ਜਿੱਥੇ ਰਾਤ ਪੈ ਜਾਊ ਜਰੂ ਉੱਥੇ ਰੁਕ ਜਾ ਕਰਾਂਗੇ ਅਗਲੀ ਸਵੇਰ ਫਿਰ ਤੁਰਿਆ ਕਰਾਂਗੇ ਜਿੰਨੇ ਪਿੰਡ ਨਿਕਲ ਲਗੇ ਫਿਰ ਕੱਢੇ ਜਿੱਥੇ ਰਾਤ ਪਈ ਉਥੇ ਉਸੇ ਪਿੰਡ ਦੀ ਸਾਡਾ ਠਹਿਰ ਹੋਇਆ ਕਰੂਗੀ ਉਸੇ ਪਿੰਡ ਦੀ ਰੁਕਿਆ ਕਰਾਂਗੇ ਇਹ ਤੁਹਾਨੂੰ ਦੱਸ ਦਾਂਗੇ ਨਾਲ ਦੀ ਨਾਲ ਦੱਸਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਹ ਦਿਨਾ ਦੇ ਵਿੱਚ ਆਹ ਦਿਨ ਅਸੀਂ ਆਹ ਪਿੰਡ ਜਾਵਾਂਗੇ ਆਹ ਦਿਨ ਅਸੀਂ ਆਹ ਪਿੰਡ ਜਾਵਾਂਗੇ ਸਰਸਕਾਰ ਕੇ ਪੀਲਾ ਤਾਨੂੰ ਸੱਦਾ ਹੁਣੀ ਮਾਰਤੀ ਹਾਕ ਕਿ ਆਜੋ 14 ਤਰੀਕ ਨੂੰ ਤੁਰਾਂਗੇ ਤੇ ਹੋ ਸਕਦਾ ਉਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਲ ਚੱਲੇ ਕੋਈ ਨਾ ਕੋਈ ਇਹ ਇਹ ਜਾਂ ਹਥਕੰਡਾ ਪਨਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ ਵੈਸੇ ਅਸੀਂ 20 ਤਰੀਕ ਦਾ ਐਲਾਨ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ ਸੱਜਰੇ ਦਿਹਾੜੇ ਕਰਕੇ ਅਸੀਂ ਰੋਕ ਕੇ ਸਿਵਲ ਸੈਲਰ ਇਹ ਹੜੇ ਆਗੇ ਸੀਗੇ ਵਿੱਚ ਉਹਦਾ ਕਰਕੇ ਇੱਕ ਤਰੀਕ ਤੋਂ ਸ਼ੁਰੂ ਕਰਨ ਦੀ ਗੱਲ ਫਿਰ ਤਿਆਰੀ ਵੈਰੀ ਕਰਦਿਆਂ ਨੂੰ ਸਮਾਂ ਲੱਗ ਗਿਆ ਤਾਂ ਭਾਈ 14 ਤਰੀਕ ਅਸੀਂ ਹੁਣ ਵਿਥੀ ਐ ਮਾਗੀ ਆ ਦਾ ਦਿਨ ਅਸੀਂ ਤੁਹਾਨੂੰ ਅਪੀਲ ਕਰਦੇ ਆ ਜੇ ਚਾਹੋਨੇ ਆ ਤਾਂ ਆ ਜਾਓ ਉਥੋਂ ਦੰਦਵਾ ਸਾਹ ਤੋਂ ਕਰਕੇ ਅਰਦਾਸਾਂ ਤੁਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਦੀ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਰੇ ਵੀ ਹੈਗੀ ਆ ਚੜ੍ਹਾਵਾਂਗੇ ਸੂਰਜ ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ ਅੱਡੀਛਦੀ ਪੰਜਾਬ ਨੂੰ ਕੁਛ ਨਹੀਂ ਹੋਣ ਦੇ ਜਿਹੜਾ ਇੱਕ ਜਾਉਨੇ ਆ ਤੇ ਪੰਜਾਬ ਦੇ ਲੋਕੋ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈਆਂ ਜਿੰਦਗੀ ਮੌਤ ਪੰਜਾਬ ਲਈ ਆ ਪਰ ਥੋੜਾ ਸਾਥ ਦੀ ਲੋੜ ਆ ਬਾਈ ਸਾਥ द्या ਕਰੋ ਖੜ ਜਾ ਕਰੋ ਮੇਰਾ ਵੀਰ ਹੁਣ ਉਹ ਉਹਦਾਂ ਨਾ ਹੋਵੇ ਕਿ ਅਸੀਂ ਕੱਲ੍ਹ ਕਾ ਟਿੱਪਣੀਆਂ 'ਤੇ ਰਹਿ ਜਗੇ ਤੇ ਉੱਦੇ ਕੋਥੇ ਪਹੁੰਚੇ ਨਾ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੇ ਤੁਰਨਾ ਹੈ ਫਰਨਾਦੀ ਨਾਲ ਸਾਧਨ ਆਪਣੇ ਕੋਲ ਇੰਨੀ ਭਰਾਵੋ ਪੂੰਜੀ ਵੀ ਨਹੀਂ ਹੈਗੀ ਸਾਧਨ ਥੋੜੇ ਹੋਣਗੇ ਉਹਨੇ ਸਾਧਨਾਂ ਦੇ ਹਿਜਾਇਆ ਕਰਾਂਗੇ ਜਿਹੜੇ ਪਿੰਡ ਤੁਹਾਡੇ ਨਾਲ ਆਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਤਰਪਿਆ ਕਰਨਗੇ ਸਾਰੀਆਂ ਵਿਚਾਰਾਂ ਕਰਨੀਆਂ ਨੇ ਜੋ ਮੁੱਦੇ ਨੇ ਜੋ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦਾ ਹੱਲ ਕੀ ਹੈ ਇਹ ਹੱਲ ਆਪਾਂ ਸਿਰ ਜੋੜ ਕੇ ਕੱਢਣਾ ਹੈ ਪੰਜਾਬ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਕੇ ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ ਉਹਦੇ ਲਈ ਤੁਰਾਂਗੇ ਭਰਾਵੋ 14 ਤਰੀਕ ਦਿਨ ਮੰਗੀ ਵਾਲੇ ਆ ਜਾਓ ਮੇਰਾ ਵੀਰ ਤੇ ਆ ਆਵਾਜ਼ ਬੁਲੰਦ ਕਰੋ ਬੁੱਤੜਾਂ ਦੇ ਖਿਲਾਫ ਆ ਜਿਹੜਾ ਬੁੱੱਟੜ ਬਣ ਗਿਆ ਨਮਾ ਬੁੱੱਟੜ ਤਿਆਰ ਹੋ ਗਿਆ ਭਵੰਸਿਓ ਜਿਹੜਾ ਸ਼ਰਮ ਧੱਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ ਪਰ ਹੱਦ ਹੋ ਗਈ ਸਾਡੀ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਇਹ ਇਹ ਵਾਰੀ ਸਭ ਦੀ ਆਉਣੀ ਹੈ ਵਾਰੀ ਸਭ ਦੀ ਆਉਣੀ ਹੈ ਮੇਰੀ ਗੱਲ ਯਾਦ ਰੱਖਿਓ ਜੇ ਤੁਹਾਨੂੰ ਲੱਗਦਾ ਅੱਜ ਜੇ ਸਿਰਦਾ ਅੱਜ ਫਲਾਣੇ ਨਾਲ ਧੱਕਾ ਕਰ ਲਿਆ ਅੱਜ ਫਲਾਣੇ ਦੇ ਪਰਚਾ ਦੇਤਾ ਅੱਜ ਫਲਾਣਾ ਮਰਵਾਤਾ ਤੁਹਾਨੂੰ ਲੱਗਦਾ ਵੀ ਤੁਸੀਂ ਬਚੋਗੇ ਸੁਣ ਲਈ ਬੋਲਣ ਵਾਲਾ ਰਹਿ ਕੌਣ ਜਾਊ ਫਿਰ ਲੋਕ ਡਰ ਕੇ ਖੁੱਡਾਂ 'ਚ ਵੜ ਜਾਣਗੇ ਘਰਾਂ 'ਚ ਵੜ ਜਾਣਗੇ ਫਿਰ ਆਪਣੀ ਮਨਮਰਜ਼ੀ ਕਰਨਗੇ ਆਪਣੇ ਚੰਮ ਦੀਆਂ ਚਲਾਉਣਗੇ ਇਹਦਾ ਚਾਹੁੰਦੇ ਐ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ 'ਚ ਬੋਲਦੀਆਂ ਨੇ ਜਿੰਨੀਆਂ ਆਵਾਜ਼ਾਂ ਪੰਜਾਬ ਲਈ ਬਲੰਦ ਹੁੰਦੀਆਂ ਨੇ ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਂਦਾ ਇਸ ਸਰਕਾਰੀ ਸਕੀਮ ਤੇ ਤੁਰੀ ਹੋਈ ਹੈ ਤੇ ਮੈਂ ਫਿਰ ਕਹਿੰਦਾ ਮੈਨੂੰ ਪੂਰੀ ਸ਼ੱਕ ਨਹੀਂ ਮੈਨੂੰ ਪੂਰੀ ਗੱਲ ਇਹ ਕਿੰਨਾ ਸੋ ਪੱਕੀ ਤੌਰ ਤੇ ਹੈ ਵੀ ਲੱਖਾਂ ਸਿਆ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕਾਦਮੇ ਦੇ ਵਿੱਚ ਤੈਨੂੰ ਫਸਾ ਕੇ ਲੁਝਾ ਕੇ ਇਹ ਅੰਦਰ ਸਿੱਟ ਸਕਦੇ ਆ ਇਹ ਤਿਆਰੀਆਂ ਕਰ ਰਹੇ ਆ ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੜਦਾ ਫਹਿਲਾ ਤੁਸੀਂ ਕਰਨਾ ਹੈ ਨਾਲ ਖੜਨਾ ਹੈ ਕਿ ਇਕੱਲਾ ਆਪਾ ਟਿੱਪਣੀਆਂ ਦੇ ਦੇ ਫੇਸਬੁਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ ਇਹ ਤੇ ਖਤਮ ਹੋ ਕਹਾਣੀ ਸਮਝ ਫਿਰ ਬਾਲੇ ਬੰਦੇ ਰਹਿ ਨਹੀਂਗੇ ਭਰਾਓ ਆਜਾ ਆਪਾਂ ਆਪਾਂ ਨੂੰ ਸਾਰੇ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖੈਰੇ ਦੇ ਨਾਲ ਵੀ ਖੜਨਾ ਚਾਹੀਦਾ ਹੈ ਉਹਦੇ ਹੱਕ ਦੇ ਵਿੱਚ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਚਾਹੇ ਸੋਸ਼ਲ ਮੀਡੀਆ ਤੇ ਪਾਓ ਕਿਵੇਂ ਵੀ ਪਾਓ ਪਰ ਉਹਦੇ ਆਵਾਜ਼ ਉਹਦੇ ਹੱਕ ਚ ਸਾਨੂੰ ਬੋਲਣਾ ਚਾਹੀਦਾ ਬਹੁਤ ਨ ਧੜਕ ਬੰਦਾ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਯੂਪੀਏ ਲਾਏ ਐ ਨਸੇ ਲਾਏ ਹੋਰ ਜੋ ਕੁਛ ਹੋਇਆ ਪੰਜਾਬ ਦੇ ਨਾਲ ਹਮੇਸ਼ਾ ਬੰਦਾ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਆਪਣੀ ਪਾਰਟੀ ਦੀਆਂ ਜੜੀਆਂ ਹਦਤਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ ਆ ਸਾਡਾ ਪੰਜਾਬੀ ਉਹ ਖੜਚ ਬੰਦਾ ਉਸ ਇਨਸਾਨ ਨਾਲ ਖੜ ਕੇ ਯਾਰ ਟੱਕਾ ਹੋ ਰਿਹਾ ਜਾ ਜਮਾਂ ਟੱਕਾ ਹੋ ਰਿਹਾ ਪਹਿਲਾਂ ਝੂਠੇ ਪਰਚੇ ਜੰਦਰ ਖਸਾਇਆ ਗਿਆ ਆ ਸਾਡੇ 3 ਨਿ ਮਹੀਨਿਆਂ ਤੋਂ ਅੰਦਰ ਆ ਅੱਜ ਆ ਕੇ ਇੱਕ ਮੁਕਦਮਾ ਹੋਰ ਦੇ ਕੇ ਅੰਦਰ ਫਿਰ ਸੜਤਾ ਜਾ ਕੇ ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ ਤਾਨਾਸ਼ਾਹ ਬਣੇ ਹੋਏ ਨੇ ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ ਕਾਇਨਵਾ ਪਰ ਡੈਮੋਕ੍ਰੇਸੀ ਕਹਿੰਦੇ ਨੇ ਲੋਕਤੰਤਰ ਕਹਿੰਦੇ ਨੇ ਯਾਰ ਸੋ ਆਜੋ ਬਾਈ 14 ਨੂੰ ਦੇਖਦੇ ਆਂ ਫਿਰ ਮੈਦਾਨ ਚ ਕਿੰਨੇ ਖੰਦਤਰਦੇ ਆ 14 ਤਰੀਕ ਮਾਘੀ ਆ ਦਿਨ ਹੈ ਤੁਮ ਤੁਮ ਸਾਥੂ ਕਰ ਕਰ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵੇਗੂ ਦਾ ਉਸ ਜਨਤਵਾਂ ਪਰ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਬੁੱਧਿਆਂ ਦੇ ਸਮੱਸਿਆਵਾਂ ਕੀ ਨੇ ਸਾਨੂੰ ਕਿਹੜੇ-ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ ਇਹ ਬੈਠ ਕੇ ਵਿਚਾਰਾ ਕਰਕੇ ਲੋਕਾਂ ਨਾਲ ਅੱਗੇ ਪਰੂਪਰੇਖਿਆ ਤਿਆਰ ਕਰਾਂਗੇ ਧੰਨਵਾਦ ਜਿਉਂਦੇ ਵਾਸਤੇ ਰੋ ਪੰਜਾਬੀਓ ਪਰ ਨਾਲ ਖੜਾ ਕਰੋ ਮੇਰਾ ਵੀਰ ਆਪਣੇ ਪੰਧਰੇ ਨਾਲ ਖੜਾ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ